ਵਾ ਸਾਂਗੀ ਸਾਂਗ ਰਚਾਇਆ,
ਵਾ ਸਾਂਗੀ ਸਾਂਗ ਰਚਾਇਆ,
ਜੋਗੜਾ ਬਣ ਆਇਆ।
ਨੀ ਰਾਂਝਾ ਜੋਗੜਾ
ਬਣ ਆਇਆ। ਵਾ ਸਾਂਗੀ ਸਾਂਗ ਰਚਾਇਆ,
ਵਾ ਸਾਂਗੀ ਸਾਂਗ ਰਚਾਇਆ,
ਜੋਗੜਾ ਬਣ ਆਇਆ।
ਨੀ ਰਾਂਝਾ
ਜੋਗੜਾ ਬਣ ਆਇਆ। ਇਸ ਜੋਗੀ ਦੀ ਕੀ ਨਿਸ਼ਾਨੀ,
ਕੰਨ ਵਿੱਚ ਮੁੰਦਰਾਂ ਗਲ ਵਿੱਚ ਗਾਨੀ।
ਇਸ ਜੋਗੀ ਦੀ ਕੀ ਨਿਸ਼ਾਨੀ,
ਕੰਨ ਵਿੱਚ ਮੁੰਦਰਾਂ ਗਲ ਵਿੱਚ
ਗਾਨੀ।
ਸੂਰਤ ਉਸ ਦੀ ਯੂਸਫ ਸਾਨੀ, ਤੇ ਉਹ ਤਖਤ ਹਜ਼ਾਰੇ ਆਇਆ।
ਜੋਗੜਾ ਬਣ ਆਇਆ।
ਨੀ ਰਾਂਝਾ
ਜੋਗੜਾ ਬਣ ਆਇਆ। ਵਾ ਸਾਂਗੀ ਸਾਂਗ ਰਚਾਇਆ,
ਵਾ ਸਾਂਗੀ ਸਾਂਗ ਰਚਾਇਆ,
ਜੋਗੜਾ ਬਣ ਆਇਆ।
ਨੀ ਰਾਂਝਾ
ਜੋਗੜਾ ਬਣ ਆਇਆ।
ਜੋਗੜਾ ਬਣ
ਆਇਆ।
ਜੋਗੜਾ
ਬਣ ਆਇਆ।
ਜੋਗੜਾ ਬਣ ਆਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸ ਗੀਤ ਦਾ, ਇਸ ਗਜ਼ਲ ਦਾ, ਇਸ ਰੂਹਦਾਰੀ ਦਾ ਆਨੰਦ ਮਾਣਿਆ ਹੋਊਗਾ। ਜੇ ਵੀਡੀਓ ਚੰਗੀ ਲੱਗੀ, like comment share ਜ਼ਰੂਰ ਕਰਿਓ ਹਮੇਸ਼ਾ ਦੀ ਤਰ੍ਹਾਂ। ਔਰ ਸਾਡੇ ਚੈਨਲ Deep Gagan Team ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਰੋਤੇ ਨਵੇਂ ਜੁੜ ਰਹੇ ਨੇ। ਸੋ ਇਸ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਹਮੇਸ਼ਾ ਕਰਦੇ ਰਹੋ ਤੇ ਨਵੀਆਂ ਨਵੀਆਂ ਵੀਡੀਓਜ਼ ਦੇਖਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।